ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਤੇ ਕਲਾ ਤੇ ਕਲਾਕਾਰੀ ਵਿੱਚ ਬਹੁਤ ਇੱਕ ਪਿਆਰ ਹੁੰਦਾ ਹੈ। ਕਲਾ ਤੇ ਕਲਾਕਾਰੀ ਇਹ ਦੋਵੇਂ ਵੱਖ-ਵੱਖ ਸ਼ਬਦ ਹੋ ਸਕਦੇ ਨੇ, ਪਰ ਇਹਨਾਂ ਦੀ ਸਮਾਨਤਾ ਇੱਕ ਹੈ। ਕਲਾ ਜੋ ਇੱਕ ਕਲਾਕਾਰ ਆਪਣੇ ਅੰਦਰਲੇ ਭਾਵ ਲੋਕਾਂ ਸਾਹਮਣੇ ਲਿਆਉਂਦਾ। ਤੇ ਹੁਣ ਅਸੀਂ ਇੱਕ ਕਲਾ ਦਾ ਨਮੂਨਾ ਦੇਖਾਂਗੇ ਕਿ ਬੰਦੇ ਦੇ ਹੱਥ ਵਿੱਚ ਕਿੰਨਾ ਹੁਨਰ ਹੈ, ਉਹਨੇ ਕੀ ਤੋਂ ਕੀ ਬਣਾਇਆ। ਇਹ ਦੇਖੋ ਤੁਸੀਂ ਵੀਡੀਓ ਵਿੱਚ। ਦੇਖੋ ਇਹ ਕਿਸ ਤਰ੍ਹਾਂ ਦੀ ਕਲਾਕਾਰੀ ਹੈ। ਇਹ ਚੀਜ਼ਾਂ ਤੁਹਾਨੂੰ ਆਨਲਾਈਨ ਮਿਲ ਜਾਂਦੀਆਂ ਨੇ, ਤੁਸੀਂ ਉਹਨੂੰ ਖਰੀਦ ਸਕਦੇ ਹੋ, ਤੁਹਾਡੇ ਘਰ ਹੀ ਆ ਸਕਦੀਆਂ ਨੇ, ਕਿਉਂਕਿ ਆਨਲਾਈਨ ਹਰ ਇੱਕ ਚੀਜ਼ ਪੋਸੀਬਲ ਹੈ। ਤੁਸੀਂ ਆਪਣੇ ਘਰ ਵਿੱਚ ਇਹ ਚੀਜ਼ਾਂ ਮੰਗਵਾ ਸਕਦੇ ਹੋ ਤੇ ਤੁਸੀਂ ਵੀ ਇਹੋ ਜਿਹੀਆਂ ਚੀਜ਼ਾਂ ਤਿਆਰ ਕਰ ਸਕਦੇ ਹੋ। ਦੇਖੋ ਤੁਸੀਂ, ਇੱਕ ਸਮੁੰਦਰੀ ਬੇੜਾ ਤਿਆਰ ਹੋਣ ਲੱਗਿਆ। ਹਰ ਇੱਕ ਚੀਜ਼ ਉਸੇ ਤਰ੍ਹਾਂ ਲਾਈ ਜਾਊ ਜਿਸ ਤਰ੍ਹਾਂ ਸਮੁੰਦਰੀ ਬੇੜੇ ਦੇ ਵਿੱਚ ਚੀਜ਼ਾਂ ਲੱਗੀਆਂ ਹੁੰਦੀਆਂ ਨੇ, ਚਾਹੇ ਉਹ ਤੋਪਾਂ ਹੋਣ, ਚਾਹੇ ਉਹ ਉਹਦੇ ਜੋ ਆਲੇ ਦੁਆਲੇ ਜੋ ਵੀ ਸਿਸਟਮ ਹੁੰਦਾ, ਜਾਂ ਉਹਦੇ ਉੱਪਰ ਇੱਕ ਜੰਗੀ ਬੇੜਾ ਜਿਹਨੂੰ ਕਹਿ ਸਕਦੇ ਹੋ ਤੁਸੀਂ, ਇੱਕ ਜੰਗੀ ਸਮੁੰਦਰੀ ਬੇੜਾ ਤਿਆਰ ਹੋ ਰਿਹਾ। ਇਹ ਮਾਡਲ ਆ ਜੀ ਜਿਸ ਤਰ੍ਹਾਂ ਬਣ ਕੇ ਤਿਆਰ ਹੁੰਦਾ। ਤੇ ਦੇਖੋ ਤੁਸੀਂ, ਇਹ ਇੱਕ ਕਲਾਕਾਰੀ ਹੁੰਦੀ ਆ। ਫਿਰ ਉਸ ਨੂੰ ਇੱਕ ਫਰੇਮ ਦੇ ਵਿੱਚ ਇਹਨਾਂ ਨੇ ਸੌ ਪੀਸ ਦੇ ਤੌਰ ਤੇ ਬਣਾ ਕੇ ਰੱਖਣਾ ਜੋ ਆਪਣੇ ਘਰਾਂ ਵਿੱਚ ਪਏ ਹੁੰਦੇ ਨੇ। ਇਹ ਐਪੋਕਸੀ ਹੁੰਦੀ ਹੈ ਜੀ, ਤੁਸੀਂ ਵੀ ਲੈ ਸਕਦੇ ਹੋ ਇਹਨੂੰ, ਜਿਹਦੇ ਨਾਲ ਇੱਕ ਟਰਾਂਸਪਲਾਂਟ ਚੀਜ਼ਾਂ ਤੁਸੀਂ ਇਸ ਤਰ੍ਹਾਂ ਫਰੇਮ ਕਰ ਸਕਦੇ ਹੋ। ਤੇ ਤੁਸੀਂ ਦੇਖੀ ਜਾਇਓ ਕਿੰਨੀ ਕਲਾ ਇਸ ਬੰਦੇ ਦੇ ਵਿੱਚ ਤੇ ਕੀ ਕੀ ਇਹਨੇ ਬਣਾਉਣਾ। ਦੇਖੋ ਪਾਣੀ ਦੀਆਂ ਛੱਲਾਂ ਬਣਾ ਰਿਹਾ ਬੰਦਾ ਤੇ ਹੁਣ ਇਹਨੂੰ ਲਾਈਟਿੰਗ ਦਊਗਾ, ਕਿਉਂਕਿ ਜਦੋਂ ਇਹ ਕਨੈਕਸ਼ਨ ਕਰੂਗਾ ਇਹਨੂੰ ਬੈਟਰੀ ਤੇ ਫਿਰ ਇਹ ਲਾਈਟਿੰਗ ਕਰੂਗੀ ਤੇ ਉਹ ਲਾਈਟ ਦੇਖਿਓ ਤੁਸੀਂ ਕਿੰਨੀ ਘੈਂਟ ਦਿਖਦੀ ਹੈ। ਪਰੇ ਤੋਂ ਪਰੇ ਕਲਾਕਾਰੀਆਂ ਪਈਆਂ ਨੇ ਤੇ ਪਰੇ ਤੋਂ ਪਰੇ ਕਲਾਕਾਰ ਪਏ ਨੇ। ਤੇ ਇਹ ਮੈਨੂੰ ਲੱਗਦਾ ਅੱਗ ਦਾ ਸੀਨ ਬਣਾ ਰਿਹਾ, ਜਿਵੇਂ ਸਮੁੰਦਰੀ ਬੇੜਾ ਡੁੱਬ ਰਿਹਾ ਹੋਵੇ ਨਾ, ਤੇ ਉਸ ਦੇ ਵਿੱਚੋਂ ਅੱਗ ਲੱਗਦੀ ਆ ਜਾਂ ਸਮੁੰਦਰੀ ਬੇੜਾ ਦੁਰਘਟਨਾਗ੍ਰਸਤ ਹੋ ਜਾਂਦਾ। ਤੇ ਆਹ ਚਾਰਜਰ ਲਾਤਾ ਜੀ ਬਾਰਾਂ ਵੋਲਟ ਦਾ। ਉਹ ਦੇਖੋ, ਤੁਹਾਨੂੰ ਇੱਦਾਂ ਲੱਗਦਾ ਜਿਵੇਂ ਸਮੁੰਦਰੀ ਬੇੜੇ ਨੂੰ ਅੱਗ ਲੱਗ ਰਹੀ ਆ ਤੇ ਉਹ ਸਮੁੰਦਰ ਵਿੱਚ ਡਿੱਬ ਡੁੱਬ ਰਿਹਾ। ਤੇ ਕਈ ਫਿਲਮਾਂ ਦੇ ਸੂਟ ਵੀ ਇਸ ਤਰ੍ਹਾਂ ਹੀ ਹੁੰਦੇ ਨੇ, ਫਿਲਮਾਂ ਫਿਲਮਾਈਆਂ ਵੀ ਇਸੇ ਤਰ੍ਹਾਂ ਜਾਂਦੀਆਂ ਨੇ, ਕਿਉਂਕਿ ਇੱਕ ਖਿਡੌਣੇ ਲੈ ਕੇ ਫਿਰ ਉਹਨਾਂ ਨੂੰ ਆਪਸ ਵਿੱਚ ਹੀ ਬੰਨ੍ਹ ਕੇ, ਜਿਵੇਂ ਤੁਸੀਂ ਦੇਖਿਓ ਕਿ ਫਿਲਮਾਂ ਦੇ ਵਿੱਚ ਜਦੋਂ ਸੀਨ ਕੀਤੇ ਜਾਂਦੇ ਨੇ ਕਿ ਗੱਡੀਆਂ ਉਡਾਈਆਂ ਜਾਂਦੀਆਂ ਨੇ ਜਾਂ ਗੱਡੀਆਂ ਦੇ ਵਿੱਚ ਬਲਾਸਟ ਕਿਵੇਂ ਕੀਤੇ ਜਾਂਦੇ ਨੇ, ਉਹ ਤੁਹਾਨੂੰ ਪਤਾ ਲੱਗ ਜੂ। ਸੋ ਇਹ ਸੀ ਇੱਕ ਸਮੁੰਦਰੀ ਬੇੜਾ ਜੋ ਤਿਆਰ ਕੀਤਾ ਗਿਆ, ਇੱਕ ਮਾਡਲ। ਸੋ ਅਗਰ ਵਧੀਆ ਲੱਗਿਆ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਵਿਚਾਰ ਜ਼ਰੂਰ ਸਾਂਝੇ ਕਰਿਆ ਕਰੋ। ਸਤਿ ਸ਼੍ਰੀ ਅਕਾਲ।